ਸਤਿ ਸ਼੍ਰੀ ਅਕਾਲ ਜੀ। ਸਾਡੇ ਆਮ ਹੀ ਧਾਰਨਾ ਸੀ ਕਿ ਸਿਆਲ ਵਿੱਚ ਕਦੇ ਸੱਪ ਨਹੀਂ ਨਿਕਲਦੇ, ਪਰ ਕੁਝ ਦਿਨ ਪਹਿਲੋਂ ਪਹਿਲੀ ਵੇਰ ਇੱਕ ਸੱਪ ਦੀ ਸਰਕੰਜ ਵੇਖੀ ਤੇ ਇੱਕ ਦਿਨ ਇੱਕ ਕਿੱਡਾ ਲੰਮਾ ਸੱਪ ਸ਼ੂਕਦਾ ਹੋਇਆ ਕੋਲੋਂ ਦੀ ਲੰਘ ਗਿਆ। ਮਟਰ ਤੋੜਨ ਆਈ ਲੇਬਰ ਵਿੱਚ ਉਹ ਵੀ ਸੀ। ਦੋ ਨਿਆਣੇ ਉਸ ਨੇ ਆਪਣੇ ਨਾਲ ਲਾ ਲਏ ਤੇ ਨਿੱਕੇ ਨੂੰ ਮਟਰਾਂ ਦੀ ਪਾਲ ਅੰਦਰ ਪਰਨਾ ਵਿਛਾ ਕੇ ਸਵਾ ਦਿੱਤਾ। ਮੇਰੀ ਨਜ਼ਰ ਪਈ ਤਾਂ ਆਖਿਆ, "ਬੀਬੀ, ਇੱਥੇ ਇੱਕ ਸੱਪ ਫਿਰਦਾ। ਛੋਟੇ ਨੂੰ ਦੂਰ ਟਿਊਬਵੈੱਲ ਕੋਲ ਛੈਣੀ ਮੰਜੇ ਤੇ ਪਾ।" ਅੱਗਿਓਂ ਹੱਸ ਪਈ, ਅਖੇ, "ਸਰਦਾਰਾ, ਸੱਪ ਹਮਾਤੜਾਂ ਦੇ ਨਿਆਣਿਆਂ ਨੂੰ ਕੁਝ ਨਹੀਂ ਆਖਦੇ। ਜਾਣਦੇ ਨੇ ਕਿ ਇਹ ਵੀ ਲੜਾਈ ਲੜ ਰਹੇ ਨੇ, ਭੁੱਖ, ਗਰੀਬੀ, ਧੱਕੇਸ਼ਾਹੀ ਅਤੇ ਹਾਲਾਤਾਂ ਨਾਲ।" ਮੈਂ ਚੁੱਪ ਹੋ ਗਿਆ। ਏਡੀ ਡੂੰਘੀ ਗੱਲ, ਉਹ ਵੀ ਇੱਕ ਮਟਰ ਤੋੜਨ ਵਾਲੀ ਦੇ ਮੂੰਹੋਂ। ਕਿੰਨੇ ਵਰ੍ਹੇ ਪਹਿਲੋਂ ਮੰਡ ਇਲਾਕੇ ਵਾਲੀ ਇੱਕ ਪੁਰਾਣੀ ਗੱਲ ਚੇਤੇ ਆ ਗਈ। ਕਈ ਵੇਰ ਸਾਉਣ ਭਾਦੋਂ ਦੀ ਹੁੰਮਸ ਵਿੱਚ 20-20 ਕਿਲੋਮੀਟਰ ਪੈਦਲ ਤੁਰਨਾ ਪੈ ਜਾਂਦਾ। ਭੁੱਖਣ ਭਾਣੇ, ਦਲਦਲ ਜਿੱਲਣ, ਪਾਣੀ, ਮੀਂਹ, ਹਨੇਰੀ, ਝੱਖੜ, ਤੂਫਾਨ, ਝਾਲੇ, ਮਲੇ, ਕਾਹੀ, ਸਰਕੰਡੇ ਅਤੇ ਸੰਘਣੇ ਕਮਾਦਾਂ ਥਾਣੀ, ਕਈ ਵੇਰ ਨੰਗੇ ਪੈਰੀਂ ਵੀ। ਇੱਕ ਵੇਰ ਨਵਾਂ-ਨਵਾਂ ਨਾਲ ਰਲਿਆ ਇੱਕ ਸ਼ਹਿਰੀ ਸਾਡੇ ਸਾਹਵੇਂ ਵੱਡੇ ਸਾਰੇ ਦੀ ਪੂਛਲ ਤੇ ਪੈਰ ਵੀ ਆ ਗਿਆ, ਤਾਂ ਵੀ ਕਰਮਾਂ ਵਾਲੇ ਨੇ ਪਰਤ ਕੇ ਡੰਗ ਨਹੀਂ ਮਾਰਿਆ। ਉਹ ਸ਼ੁਰੂ-ਸ਼ੁਰੂ ਵਿੱਚ ਜਥੇ ਅੰਦਰ ਸਭ ਤੋਂ ਅੱਗੇ-ਅੱਗੇ ਹੋ ਕੇ ਤੁਰਿਆ ਕਰੇ, ਫੇਰ ਇੱਕਦਮ ਹੀ ਵਿਚਕਾਰ ਜਿਹੇ ਹੋ ਕੇ ਤੁਰਨ ਲੱਗਾ। ਜਥੇਦਾਰ ਹੱਸ ਪਿਆ, ਆਖਣ ਲੱਗਾ, "ਕਮਲਿਆ, ਕੀਟ ਪਤੰਗੇ ਅਤੇ ਸੱਪ ਡਮੂਹੇ ਬਾਗੀਆਂ ਨੂੰ ਕੁਝ ਨਹੀਂ ਆਖਦੇ। ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹ ਵੀ ਇੱਕ ਜੰਗ ਲੜ ਰਹੇ ਨੇ, ਬੇਇਨਸਾਫੀ, ਧੱਕੇਸ਼ਾਹੀ ਅਤੇ ਜ਼ੁਲਮਾਂ ਦੇ ਖਿਲਾਫ। ਸੋ ਸਿੰਘੋ, ਇੱਕ ਗੱਲ ਚੇਤੇ ਰੱਖਿਓ, ਅਸੀਂ ਜਦੋਂ ਵੀ ਖਤਮ ਹੋਏ, ਦੋ ਪੈਰਾਂ ਵਾਲੇ ਸੱਪਾਂ ਅਤੇ ਬੁੱਕਲ ਦੇ ਠੁੰਮਿਆਂ ਹੱਥੋਂ ਹੀ ਖਤਮ ਹੋਵਾਂਗੇ।" ਵਾਕਈ ਹੀ ਕਿੰਨੀ ਸਟੀਕ ਅਤੇ ਸੱਚੀ ਭਵਿੱਖਬਾਣੀ ਸੀ। ਮਗਰੋਂ ਛੇਤੀ ਹੀ ਮੁੱਕ ਗਏ ਉਹ ਜਥੇਦਾਰ ਦੀ। ਅੱਜ ਤੀਕਰ ਸਾਡੇ ਆਸ-ਪਾਸ ਹੀ ਵਿਚਰਦੇ ਪਏ ਦੋ ਪੈਰਾਂ ਵਾਲੇ ਕਿੰਨੇ ਸਾਰੇ ਦੋ ਮੂੰਹੇ ਸੱਪ। ਕੌਮ ਦੀ ਸੁਹਿਰਦ ਨੌਜਵਾਨੀ ਆਪਣੀ ਸਮਝ ਅਗਵਾਈ ਲੈਣ ਕੋਲ ਜਾਂਦੀ ਏ ਤੇ ਉਹ ਅੱਗੋਂ ਐਸਾ ਡੰਗ ਮਾਰਦੇ ਆ ਕਿ ਪਾਣੀ ਮੰਗਣ ਤੱਕ ਦੀ ਵੀ ਨੌਬਤ ਨਹੀਂ ਮਿਲਦੀ।